ਹੁਣ ਸ਼ੁਰੂ ਕਰ ਰਹੇ ਹਾਂ ਯਾਤਰਾ ਅੱਗੇ ਦੀ। ਛੇ ਕਿਲੋਮੀਟਰ ਦੀ ਚੜ੍ਹਾਈ ਜਿਹੜੀ ਹੈ ਗੋਬਿੰਦ ਧਾਮ ਤੋਂ hemkunt sahib ਦੀ। ਦ੍ਰਿਸ਼ ਦੇਖੋ ਵੀ ਪਹਾੜਾਂ ਦਾ ਸਵੇਰ ਦਾ, ਕਿਉਂਕਿ ਧੁੱਪ ਚੜ੍ਹੀ ਪਈ ਆ ਤੇ ਉੱਪਰ ਵੀ ਧੁੱਪ ਹੈਗੀ ਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਸ਼ੁਰੂ ਕਰ ਰਹੇ ਹਾਂ ਯਾਤਰਾ ਅੱਗੇ ਦੀ। ਹੁਣ ਸ਼ੁਰੂ ਕਰ ਰਹੇ ਹਾਂ ਯਾਤਰਾ ਅੱਗੇ ਦੀ। ਛੇ ਕਿਲੋਮੀਟਰ ਦੀ ਚੜ੍ਹਾਈ ਜਿਹੜੀ ਹੈ ਗੋਬਿੰਦ ਧਾਮ ਤੋਂ hemkunt sahib ਦੀ। ਤੇ ਸਵੇਰ ਦੇ ਸਵਾ ਪੰਜ ਹੋ ਚੁੱਕੇ ਨੇ ਤੇ ਯਾਤਰਾ ਆਪਾਂ ਸ਼ੁਰੂ ਕਰਤੀ, ਜਿਹੜੀ ਛੇ ਕਿਲੋਮੀਟਰ ਦੀ ਇਹ ਚੜ੍ਹਾਈ ਹੈ। ਤੇ ਚਲਦੇ ਹਾਂ, ਕਾਫੀ ਸੰਗਤਾਂ ਜਾ ਰਹੀਆਂ ਨੇ ਇਸ ਟਾਈਮ। ਗੁਰਦੁਆਰਾ ਸਾਹਿਬ ਤੋਂ ਇਸ ਸਾਈਡ ਆ ਕੇ ਇਸ ਸਾਈਡ ਤੋਂ ਇਹ ਚੜ੍ਹਾਈ ਸ਼ੁਰੂ ਹੁੰਦੀ ਹੈ ਅੱਗੇ। ਤੇ ਇੱਧਰੋਂ ਛੇ ਕਿਲੋਮੀਟਰ ਦੀ ਚੜ੍ਹਾਈ ਹੈ hemkunt sahib ਗੁਰਦੁਆਰਾ ਸਾਹਿਬ ਦੀ। ਤੇ ਛੇ ਕਿਲੋਮੀਟਰ ਦੀ ਚੜ੍ਹਾਈ ਬਹੁਤ ਔਖੀ ਹੁੰਦੀ ਹੈ, ਜਿਹੜੀ ਜਿਹੜੀ ਨੌ ਕਿਲੋਮੀਟਰ ਦੀ ਆਪਾਂ ਚੜ੍ਹਾਈ ਕਰਦੇ ਹਾਂ ਨਾ, ਉਸ ਤੋਂ ਵੀ ਔਖੀ ਹੁੰਦੀ ਹੈ। ਸਿੱਧੀ ਖੜਵੀਂ ਚੜ੍ਹਾਈ ਹੈ ਸਾਰੀ। ਸਵੇਰ ਦੇ ਪੰਜ ਵੱਜ ਕੇ ਵੀਹ ਮਿੰਟ ਤਾਂ ਹੋ ਗਏ। ਤੇ ਇਹ ਸਵੇਰ ਦਾ ਦ੍ਰਿਸ਼ ਦੇਖੋ ਵੀ ਗੋਬਿੰਦ ਧਾਮ ਤੋਂ। ਇਹ ਬਰਫ਼ ਵਾਲੇ ਪਹਾੜ ਆ ਗਏ ਤੇ ਬਾਈ ਅੱਗੇ ਜਾ ਰਿਹਾ ਤੇ ਆਪਣੇ ਨਾਲ ਦੇ ਬਾਈ ਅੱਗੇ ਜਾ ਰਹੇ ਨੇ। ਸੋ ਹੌਲੀ ਹੌਲੀ ਚੱਲਾਂਗੇ, ਨਹੀਂ ਤਾਂ ਸਾਹ ਫੁੱਲਦੀ ਜੇ ਤੇਜ਼ ਚੱਲਦੇ ਹਾਂ। ਮੌਸਮ ਠੰਡਾ ਹੈ ਸਵੇਰ ਦਾ, ਬਸ ਮੀਂਹ ਨਾ ਆ ਜਾਵੇ, ਕਿਉਂਕਿ ਅਸ ਕੱਲ੍ਹ ਵੀ ਰਸਤੇ ਵਿੱਚ ਮੀਂਹ ਆ ਗਿਆ ਸੀ। ਇਹ ਤਾਂ ਸਟਾਰਟਿੰਗ 'ਚ ਹੀ ਖੜਮੀ ਹੈ, ਅੱਗੇ ਤਾਂ ਇਸ ਤੋਂ ਵੀ ਔਖੀ ਚੜ੍ਹਾਈ ਹੈ। ਮੈਂ ਤਾਂ ਵੀ ਹੌਲੀ ਹੌਲੀ ਚੱਲਾਂਗਾ, ਆਪਣੇ ਨਾਲ ਦੇ ਬਾਈ ਤਾਂ ਅੱਗੇ ਲੰਘ ਗਏ। ਇੱਥੇ ਤੋਂ ਖੱਚਰ ਵਗੈਰਾ ਮਿਲ ਜਾਂਦੇ ਨੇ, ਤੇ ਜੇ ਇੱਥੇ ਤੋਂ ਗੋਬਿੰਦ ਧਾਮ ਤੋਂ hemkunt sahib ਤੱਕ ਜਾਣਾ ਹੈ ਤਾਂ ਖੱਚਰ ਦਾ ਕਿਰਾਇਆ ਦੋ ਹਜ਼ਾਰ ਰੁਪਇਆ, ਤੇ ਜੇ ਵਾਪਸੀ ਵੀ ਆਉਣਾ ਤਾਂ ਅਠਾਈ ਸੌ ਰੁਪਇਆ ਹੈ। ਅਠਾਈ ਸੌ ਰੁਪਇਆ ਆਉਣ ਜਾਣ ਦਾ ਹੈ ਤੇ ਦੋ ਹਜ਼ਾਰ ਸਿਰਫ ਜਾਣ ਦਾ ਹੈ। ਇੱਥੇ ਤੋਂ ਮਿਲ ਜਾਂਦੇ ਆ ਖੱਚਰ, ਤੇ ਇਹ ਟੋਕਰੀਆਂ 'ਚ ਵੀ ਲੈ ਕੇ ਜਾਂਦੇ ਨੇ, ਤੇ ਇਹਨਾਂ ਦਾ ਕਿਰਾਇਆ ਅਲੱਗ ਹੁੰਦਾ ਹੋਵੇਗਾ। ਮੇਰੇ ਖਿਆਲ ਦੋ ਹਜ਼ਾਰ ਤੋਂ ਪੱਚੀ ਸੌ ਤਾਂ ਵੀ ਲੈਂਦੇ ਹੋਣਗੇ, ਮੇ ਵੀ ਸ਼ਾਇਦ ਘੱਟ ਨਾ ਲੈਂਦੇ ਹੋਣ, ਕਿਉਂਕਿ ਨਹੀਂ ਤਾਂ ਫਿਰ ਬੰਦਾ ਖੱਚਰ 'ਤੇ ਹੀ ਲੰਘ ਜੇ। ਸੰਗਤ ਦੇਖੋ ਸਵੇਰੇ ਗੋਬਿੰਦ ਧਾਮ। ਵਾਹਿਗੁਰੂ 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 ਕਹਿੰਦੇ ਜਾਓ, ਯਾਤਰਾ ਵਧੀਆ ਜਾਏਗੀ। ਜਿਵੇਂ ਅਠਾਈ ਸੌ ਰੁਪਏ ਰੇਟ ਕਰ ਰਿਹਾ ਤਾਂ ਬੰਦਾ ਬਾਰਗਿੰਗ ਕਰਕੇ ਪੱਚੀ ਸੌ ਤੱਕ ਤਾਂ ਆਉਣ ਜਾਣ ਦਾ ਕਰ ਲੈਂਦਾ। ਦੋ ਹਜ਼ਾਰ ਜਿਵੇਂ ਜਾਣ ਦਾ ਕਹਿ ਰਿਹਾ ਤਾਂ ਉਹ ਵੀ ਥੋੜ੍ਹੀ ਬਹੁਤੀ ਬਾਰਗਿੰਗ ਹੋ ਜਾਂਦੀ ਹੈ।
ਵੀ ਇੱਥੋਂ ਸ਼ੁਰੂ ਯਾਤਰਾ ਸਾਰੀ, ਅੱਗੇ ਸਿੱਧੀ ਚੜ੍ਹਾਈ ਜਿਵੇਂ ਜਾ ਰਹੇ ਨਾ, ਬਸ ਪੌੜੀ ਨੂੰ ਮੈਂ ਐਵੇਂ ਸਿੱਧੀ ਆਉਣੀ, ਖੜਵੀਂ ਚੜ੍ਹਾਈ। ਪਿੱਛੇ ਆ ਗਿਆ ਗੋਬਿੰਦ ਧਾਮ ਤੇ ਇੱਥੋਂ ਖੱਚਰ ਵਗੈਰਾ ਮਿਲ ਜਾਂਦੇ ਆ। ਤੇ ਇੱਥੇ ਤੋਂ ਸ਼ੁਰੂ ਹੈ ਯਾਤਰਾ। ਇੱਥੇ ਤੋਂ ਇਹ ਆ ਜਾਂਦਾ ਪੁਲ ਗੋਬਿੰਦ ਧਾਮ ਤੋਂ ਥੋੜ੍ਹਾ ਅੱਗੇ ਆ ਕੇ, ਜਿੱਥੇ ਖੱਚਰਾਂ ਦਾ ਅੱਡਾ ਉਸ ਤੋਂ ਅੱਗੇ। ਤੇ ਇਹ ਪੁਲ ਦੇਖੋ ਵੀ ਸਾਹਮਣੇ ਉੱਧਰ ਹੈਗਾ ਝਰਨਾ। ਪੁਲ ਕ੍ਰੋਸ ਕਰਕੇ ਫਿਰ ਅੱਗੇ ਚੜ੍ਹਾਈ ਸ਼ੁਰੂ ਆ, ਉਹ ਸਿਰੇ ਤੱਕ ਖੜਵੀਂ ਚੜ੍ਹਾਈ ਬਿਲਕੁਲ। ਪਲੇਨ ਤਾਂ ਮੇਰੇ ਖਿਆਲ ਬਹੁਤ ਘੱਟ ਆਉਂਦੀ ਵਿੱਚ। ਬਾਈ ਇੰਨੀ ਉਚਾਈ ਤੋਂ ਇਸ ਤੱਕ ਤਾਂ ਆ ਗਏ ਤੇ ਇੱਥੇ ਨਾ, ਬਟ ਮੇਰੀ ਹਾਰਟ ਬੀਟ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ, ਤਾਂ ਮੈਨੂੰ ਲੱਗ ਰਿਹਾ ਵੀ ਪੈਦਲ ਨਹੀਂ ਜਾਇਆ ਜਾਣਾ। ਬਾਕੀ ਕੋਸ਼ਿਸ਼ ਕਰਾਂਗੇ, ਜੇ ਪੈਦਲ ਜਾਇਆ ਗਿਆ ਠੀਕ ਹੈ, ਨਹੀਂ ਤੇ ਫਿਰ ਵੀ ਖੱਚਰ ਕਰਕੇ ਜਾਵਾਂਗੇ ਉੱਪਰ। ਹਾਰਟ ਬੀਟ ਬਹੁਤ ਜ਼ਿਆਦਾ ਤੇਜ਼ ਹੋ ਗਈ ਇਸ ਟਾਈਮ, ਮੈਂ ਨੋਟ ਕੀਤੀ ਇੱਕ ਸੌ ਸੱਠ ਦੇ ਨੇੜੇ ਤੇੜੇ ਜਾ ਰਹੀ ਹੈ। ਸਾਹ ਬਹੁਤ ਫੁੱਲ ਰਿਹਾ। ਉਹ ਰਿਹਾ ਜੀ ਸਾਹਮਣੇ ਗੋਬਿੰਦ ਧਾਮ ਤੇ ਇੱਥੋਂ ਦਿਖ ਰਿਹਾ ਕਲੀਅਰ। ਮੇ ਵੀ ਇੱਥੋਂ ਹਲੇ ਡੇਢ ਕਿਲੋਮੀਟਰ ਦੀ ਦੋ ਕਿਲੋਮੀਟਰ ਚੜ੍ਹਾਈ ਹੋਣੀ ਹੈ। ਤੇ ਇਹ ਮੋੜ ਦੇਖ ਲਓ ਵੀ ਕਿੰਨੀ ਉੱਚੀ ਚੜ੍ਹਾਈ ਹੈ, ਸਿੱਧੀ ਖੜਵੀਂ ਚੜ੍ਹਾਈ ਹੈ। ਅਜੇ ਵਿੱਚ ਸਮਤਲ ਚੜ੍ਹਾਈ ਤਾਂ ਹੈ ਹੀ ਨਹੀਂ, ਸਾਰੀ ਦੀ ਸਾਰੀ ਚੜ੍ਹਾਈ ਸਿੱਧੀ ਚੜ੍ਹਾਈ ਹੈ। ਦੇਖੋ ਅੱਗੇ ਵੀ ਸਿੱਧੀ ਚੜ੍ਹਾਈ ਜਾ ਰਹੀ ਹੈ, ਉਸ ਤੋਂ ਅੱਗੇ ਵੀ ਸਾਰੀ ਸਿੱਧੀ ਚੜ੍ਹਾਈ ਹੈ। ਇਹ ਚੜ੍ਹਾਈ ਔਖੀ ਹੈ, ਜਿਹੜੀ ਨੌ ਕਿਲੋਮੀਟਰ ਦੀ ਆਪਾਂ ਚੜ੍ਹਾਈ ਪਿੱਛੇ ਕੱਢ ਲੈਂਦੇ ਹਾਂ ਨਾ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਵਾਲੀ, ਠੀਕ ਹੈ, ਉਹ ਪੂਰੀ ਮਿਲਾ ਕੇ ਇਹ ਔਖੀ ਹੈ ਉਸ ਤੋਂ ਵੀ ਬਹੁਤ ਜ਼ਿਆਦਾ, ਦੋ ਗੁਣਾ ਔਖੀ ਹੈ ਉਸ ਚੜ੍ਹਾਈ ਤੋਂ, ਕਿਉਂਕਿ ਸਮਤਲ ਰਸਤਾ ਤਾਂ ਵਿੱਚ ਬਹੁਤ ਬਹੁਤ ਹੀ ਘੱਟ, ਨਾ ਮਾਤਰ ਹੀ ਲਾ ਲਓ, ਤੇ ਜਿਹੜੀ ਸਿੱਧੀ ਚੜ੍ਹਾਈ ਹੈ ਉਹ ਤਾਂ ਬਹੁਤ ਜ਼ਿਆਦਾ ਵੀ। ਤੋ ਜਾ ਰਿਹਾ ਹੁਣ ਫਿਲਹਾਲ ਤਾਂ ਮੈਂ ਵੀ ਇਕੱਲਾ ਆ, ਮੇਰੇ ਨਾਲ ਦੇ ਬਾਈ ਸਾਰੇ ਲੰਘ ਗਏ। ਬਾਈ ਅੱਗੇ ਰਸਤਾ ਹੀ ਬੜਾ ਹੀ ਖੜਮਾ ਹੈ, ਸਿੱਧਾ ਸਿੱਧੀ ਚੜ੍ਹਾਈ ਹੈ, ਇਸ ਕਰਕੇ ਇਸ ਨੂੰ ਔਖੀ ਚੜ੍ਹਾਈ ਕਹਿੰਦੇ ਆ। ਰਸਤੇ 'ਚ ਵੀ ਕੋਈ ਖੱਚਰ ਆਸਾਨੀ ਨਾਲ ਮਿਲਦਾ ਤਾਂ ਹੈ ਨਹੀਂ, ਦੇਖਦੇ ਹਾਂ ਅੱਗੇ ਜਾ ਕੇ ਜੇ ਕੁਛ ਮਿਲਦਾ ਤਾਂ ਵੀ। ਡਿਫੀਕਲਟ ਬਹੁਤ ਹੈ ਬਈ, ਬੜੀ ਔਖੀ ਚੜ੍ਹਾਈ ਹੈ। ਇਹ ਦੇਖੋ ਬਈ ਕਈ ਬੰਦੇ ਇੱਧਰ ਸ਼ੋਰਟਕਟ ਲੈ ਰਹੇ ਨੇ, ਪਰ ਨਾ ਬਾਰਿਸ਼ ਕਰਕੇ ਰਸਤਾ ਕਾਫੀ ਤਿਲਕਣਾ ਹੈ, ਬਹੁਤ ਰਿਸਕ ਲੈ ਰਹੇ ਬਾਈ। ਤੇ ਇੱਧਰੋਂ ਬਈ ਉੱਪਰ ਚੜ੍ਹਾਈ ਹੈ ਫਿਰ। ਇਸ ਟਾਈਮ ਤਕਰੀਬਨ ਪੌਣੇ ਦੋ ਕਿਲੋਮੀਟਰ ਉੱਪਰ ਆ ਗਿਆ। ਸਾਹਮਣੇ ਜਿੰਨੇ ਵੀ ਪਹਾੜ ਸੀ ਸਾਰੇ ਬੱਦਲਾਂ ਨਾਲ ਢੱਕ ਗਏ ਤੇ ਚਿੱਕੜ ਕਰਕੇ ਨਾ ਰਸਤਾ ਬਹੁਤ ਜ਼ਿਆਦਾ ਖਰਾਬ ਹੈ। ਤੇ ਇੱਧਰੋਂ ਸਿੱਧੀ ਚੜ੍ਹਾਈ ਬਿਲਕੁਲ ਤੇ ਅੱਗੇ ਵੀ ਬਿਲਕੁਲ ਸਿੱਧੀ ਹੈ।
ਜਿਹੜੀ ਇਹ ਸਾਰੀ ਚੜ੍ਹਾਈ ਹੈ ਨਾ, ਬਿਲਕੁਲ ਸਿੱਧੀ ਹੈ ਤੇ ਰਸਤੇ 'ਚ ਖੱਚਰ ਨਹੀਂ ਮਿਲਿਆ ਇਸ ਟਾਈਮ, ਬਹੁਤ ਘੱਟ ਹੈ। ਕੋਸ਼ਿਸ਼ ਕਰਾਂਗੇ ਜਿੰਨਾ ਤੁਰ ਸਕੇ ਤਾਂ ਤੁਰਿਆ ਜਾਵਾਂਗਾ, ਜੇ ਖੱਚਰ ਦੀ ਲੋੜ ਪਈ ਤਾਂ ਲਵਾਂਗਾ। ਬਾਕੀ ਸਲੋ ਸਲੋ ਛੋਟੇ ਛੋਟੇ ਸਟੈਪ ਲੈ ਕੇ ਚੱਲੀ ਜਾ ਰਿਹਾ ਮੈਂ। ਤੇ ਉੱਪਰ ਜਿਵੇਂ ਜਿਵੇਂ ਜਾ ਰਿਹਾ ਤਾਂ ਠੰਡ ਵਧੀ ਜਾ ਰਹੀ ਹੈ। ਬਸ ਮੀਂਹ ਨਾ ਪਵੇ, ਠੰਡ ਦਾ ਕੋਈ ਚੱਕਰ ਨਹੀਂ। ਰਸਤਾ ਬਹੁਤ ਖਰਾਬ ਹੈ ਵੀ, ਇੱਥੇ ਕੱਲ੍ਹ ਮੀਂਹ ਪਿਆ ਸੀ ਨਾ, ਚਿੱਕੜ ਚਿੱਕੜ ਹੋ ਗਿਆ ਸਾਰਾ। ਤੇ ਆ ਕੇ ਬਿਲਕੁਲ ਪਹਾੜਾਂ ਦੀਆਂ ਬਿਲਕੁਲ ਥੋੜ੍ਹੀ ਥੋੜ੍ਹੀ ਚੋਟੀਆਂ ਦਿਖ ਰਹੀਆਂ ਨੇ ਤੇ ਵਿੱਚੋਂ ਜਿਹੜਾ ਥੋੜ੍ਹਾ ਬਹੁਤਾ ਨੀਲਾ ਆਸਮਾਨ ਦਿਖ ਰਿਹਾ ਨਾ, ਬਹੁਤ ਬਹੁਤ ਹੀ ਬਹੁਤ ਵਧੀਆ ਲੱਗ ਰਿਹਾ। ਦ੍ਰਿਸ਼ ਦੇਖੋ ਵੀ ਪਹਾੜਾਂ ਦਾ ਸਵੇਰ ਦਾ। ਪਹਾੜ ਦੇ ਨਾਲ ਨਾਲ ਬਿਲਕੁਲ ਰਸਤਾ ਹੈ ਤੇ ਇੱਥੋਂ ਮੋੜ ਹੈ ਵੀ ਅੱਗੇ। ਰਸਤਾ ਬਹੁਤ ਜ਼ਿਆਦਾ ਖਰਾਬ ਹੈ ਇੱਥੇ। ਦੇਖੋ ਵੀ ਸਿਰ ਉੱਪਰ ਚੱਕ ਕੇ ਦੇਖਣਾ ਪੈ ਰਿਹਾ। ਉਸ ਪਹਾੜਾਂ 'ਤੇ ਬਰਫ਼ ਹੈਗੀ ਹੈ, ਇਹ ਵਾਲੇ ਸਾਹਮਣੇ ਵਾਲੇ। ਇੱਥੇ ਕਿੰਨੀ ਡੂੰਘੀ ਖਾਈ ਹੈ ਵੀ, ਉਹ ਨੀਚੇ ਤੋਂ ਆਏ ਸੀਗੇ। ਤੇ ਬਈ ਦੇਖੋ ਦ੍ਰਿਸ਼ ਉੱਪਰ ਦਾ। ਨੂੰ ਇੱਕ ਖੱਚਰ ਮਿਲ ਗਏ ਸੀ ਤੇ ਨਾਲ ਇਹ ਆਂਟੀ ਮਿਲੇ ਸੀਗੇ ਤੇ ਕਿਰਾਇਆ ਤਾਂ ਕਰਕੇ ਫਿਰ ਸਿੰਗਲ ਹੋ ਗਿਆ। ਬਾਰਾਂ ਬਾਰਾਂ ਸੌ ਰੁਪਏ ਲਿਆ ਬਾਈ ਨੇ ਇੱਥੋਂ ਆਉਣ ਦਾ। ਤੇ ਦੇਖੋ ਵੀ ਹਾਲੇ ਤਾਂ ਨਾ ਕਾਫੀ ਉੱਚਾਈ ਅੱਗੇ ਪਈ ਹੈ। ਮੇਰੇ ਲੱਤਾਂ ਤਾਂ ਠੀਕ ਸੀ, ਪੈਰ ਵੀ ਠੀਕ ਸੀ, ਜਸਟ ਹਾਰਟ ਬੀਟ ਬਹੁਤ ਜ਼ਿਆਦਾ ਦਿੱਕਤ ਕਰ ਰਹੀ, ਤਾਂ ਕਰਕੇ ਵੀ ਖੱਚਰ ਤੇ ਤਾਂ ਕਰਕੇ ਘੋੜਾ ਲੈਣਾ ਪਿਆ ਵੀ। ਭਾਈ ਦੇਖ ਕੇ ਬਸ ਸਾਹਮਣੇ ਤੋਂ ਦਰਬਾਰ ਸਾਹਿਬ ਦਿਖ ਰਿਹਾ। ਤੇ ਜਿਹੜੀ ਇਹ ਚੜ੍ਹਾਈ ਸੀ ਬਿਲਕੁਲ ਸਿੱਧੀ ਸੀ, ਬਹੁਤ ਜ਼ਿਆਦਾ ਹੀ ਔਖੀ ਸੀਗੀ ਤੇ ਖੱਚਰ ਤਾਂ ਹੀ ਕਰਨਾ ਪਿਆ ਵੀ। ਦੇਖ ਹੁਣ ਤਾਂ ਕਈ ਵਾਪਸੀ ਆਈ ਜਾ ਰਹੇ ਨੇ, ਜਾਂਦੇ ਵਾਰ ਤਾਂ ਬਹੁਤ ਘੱਟ ਮਿਲ ਰਹੇ ਸੀਗੇ। ਇੱਥੇ ਤੋਂ ਗੋਬਿੰਦ ਧਾਮ ਵੀ ਨੀਚੇ ਦਿਖ ਰਿਹਾ। ਤੇ ਦੇਖੋ ਇਹ ਪਹਾੜ ਦੇ ਨਾਲ ਨਾਲ ਹੀ ਚੱਲ ਰਿਹਾ, ਇਹਦੇ ਨਾਲ ਨਾਲ ਰਸਤਾ ਬਣਾਇਆ ਕਾਫੀ। ਇਹ ਪਹਾੜ ਤੋਂ ਕ੍ਰੋਸ ਕਰਕੇ ਦੂਸਰੀ ਸਾਈਡ ਸਿੱਧੀ ਉੱਪਰ ਦੀ ਚੜ੍ਹਾਈ, ਕੋਈ ਸਿੱਧਾ ਰਸਤਾ ਨਹੀਂ ਆਇਆ ਹੈਗਾ ਵੀ, ਉੱਚੀ ਚੜ੍ਹਾਈ ਹੈ ਸਿੱਧੀ।
ਹਾਰਟ ਬੀਟ ਦਾ ਬਹੁਤ ਚੱਕਰ ਪੈਂਦਾ ਇੱਥੇ ਆ ਕੇ, ਹਾਰਟ ਬੀਟ ਵੱਜ ਜਾਂਦੀ ਹੈ, ਆਕਸੀਜਨ ਦੀ ਵੀ ਥੋੜ੍ਹੀ ਜਿਹੀ ਕਮੀ ਹੈ। ਤੇ ਸ਼ੋਰਟਕੱਟ ਦੇਖੋ ਬਈ, ਇਹਦੇ ਸ਼ੋਰਟਕੱਟ ਲੈ ਰਹੇ ਨੇ ਇੱਥੋਂ ਤੇ ਨਾਲ ਨਾਲ ਜਾ ਰਹੇ ਨੇ ਬਈ। ਬਾਈ ਨੇ ਇੱਥੇ ਰੋਕਿਆ ਸੀਗਾ, ਕਹਿੰਦਾ ਤੁਸੀਂ ਵੀ ਥੋੜ੍ਹੀ ਦੇਰ ਤੁਸੀਂ ਰੈਸਟ ਕਰ ਲਓ, ਤੇ ਇੱਥੇ ਵੀ ਖੱਚਰ ਵਗੈਰਾ ਇੱਥੇ ਰੋਕ ਦਿੰਦੇ ਨੇ। ਇਸ ਤੋਂ ਬਾਅਦ ਫਿਰ ਅੱਗੇ ਡਾਇਰੈਕਟ ਲੈ ਕੇ ਜਾਣਗੇ। ਤੇ ਸਾਹਮਣੇ ਤਾਂ ਦੇਖੋ ਗੁਰਦੁਆਰਾ ਸਾਹਿਬ ਇਸ ਸਾਈਡ ਤੋਂ ਥੋੜ੍ਹਾ ਥੋੜ੍ਹਾ ਦਿਖ ਰਿਹਾ, ਤੇ ਇਹਨੇ ਥੋੜ੍ਹਾ ਥੋੜ੍ਹਾ ਦਿਖ ਰਿਹਾ ਇੱਧਰੋਂ ਗੁਰਦੁਆਰਾ ਸਾਹਿਬ, ਤੇ ਬਾਣੀ ਦਾ ਬਾਣੀ ਚੱਲ ਰਹੀ ਹੈ ਤੇ ਆਵਾਜ਼ ਵੀ ਆ ਰਹੀ ਹੈ। ਇਸ ਸਾਈਡ ਹੈ ਗੁਰਦੁਆਰਾ ਸਾਹਿਬ, ਇਹ ਇੱਧਰ ਨਿਸ਼ਾਨ ਸਾਹਿਬ, ਬਾਕੀ ਇੱਧਰ ਨੇੜੇ ਦਿਖ ਰਹੇ ਨੇ। ਧੁੱਪ ਤਾਂ ਇੱਥੇ ਚੜ੍ਹੀ ਵੀ ਹੈ, ਬਟ ਨਾ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਇਹ ਦੇਖੋ ਕਿੰਨਾ ਵਧੀਆ ਵੀ ਮੌਸਮ, ਇਸ ਟਾਈਮ ਛੇ ਡਿਗਰੀ ਟੈਂਪਰੇਚਰ ਚੱਲ ਰਿਹਾ ਹੈ। ਬਾਈ ਇਹ ਨਾ ਕੁਛ ਨਾ ਕੁਛ ਇਹਨਾਂ ਘੋੜਿਆਂ ਦਾ ਨਾਮ ਰੱਖਦੇ ਨੇ, ਜਿਵੇਂ ਜਿਸ 'ਤੇ ਮੈਂ ਬੈਠਾ ਹਾਂ ਇਹਦਾ ਨਾਂ ਇਹਨਾਂ ਨੇ ਟਿੱਪੂ ਰੱਖਿਆ ਹੈ, ਜਿਹੜੀ ਪਿਛਲੀ ਉਹਦਾ ਨਾਮ ਰਾਣੀ। ਇਸ ਤਰ੍ਹਾਂ ਹਰ ਕਿਸੇ ਦਾ ਇਹਨਾਂ ਨੇ ਅਲੱਗ-ਅਲੱਗ ਨਾਮ ਰੱਖਿਆ ਹੈ। ਤੇ ਬਈ ਸਾਹਮਣੇ ਦੇਖੋ ਕਾਫੀ ਦੂਰ ਰਹਿ ਗਿਆ, ਤੇ ਹਾਲੇ ਸਵਾ ਅੱਠ ਹੋਏ ਨੇ ਤੇ ਕੀਰਤਨ ਤਾਂ ਚੱਲ ਰਿਹਾ, ਉੱਪਰ ਬਾਣੀ ਦੀ ਆਵਾਜ਼ ਆ ਰਹੀ ਹੈ। ਇੱਕ ਤਾਂ ਅਰਦਾਸ ਸਾਢੇ ਨੌ ਹੁੰਦੀ, ਇੱਕ ਸਾਢੇ ਬਾਰਾਂ। ਵੀ ਅਕੋਰਡਿੰਗ ਟੂ ਮੀ ਅਸੀਂ ਸਾਢੇ ਨੌ ਵਾਲੀ ਅਰਦਾਸ 'ਚ ਤਾਂ ਪਹੁੰਚ ਜਾਵਾਂਗੇ, ਕਿਉਂਕਿ ਛੇਤੀ ਜੀ ਪਹੁੰਚ ਜਾਵਾਂਗੇ। ਤੇ ਪਿੱਛੇ ਦੇਖੋ ਵੀ ਧੁੱਪ ਹੈਗੀ ਹੈ, ਬਟ ਨਾ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਇੰਨੀ ਠੰਡ ਸਾਨੂੰ ਪਿਛਲੀ ਵਾਰ ਵੀ ਨਹੀਂ ਲੱਗੀ ਜਦੋਂ ਅਸੀਂ ਇੱਥੇ ਗਲੇਸ਼ੀਅਰ ਸੀ, ਬਰਫ਼ ਪੈ ਰਹੀ ਸੀ ਉਦੋਂ। ਮੇਰੇ ਹੱਥ ਠਰ ਰਹੇ ਪੂਰੇ ਲਾਲ ਪੈ ਗਏ ਹੱਥ। ਤੇ ਹੁਣ ਵਿਟਾਮਿਨ ਡੀ ਦਾ ਕੈਪਸੂਲ ਲਿਆ ਤਾਂ ਥੋੜ੍ਹਾ ਜਿਹਾ ਰਿਲੀਫ ਹੈਗਾ। ਤੇ ਇੱਥੋਂ ਦੇਖੋ ਉਹ ਨੀਚੇ ਰੁਕੇ ਸੀ ਅਸੀਂ ਬਈ, ਇੱਥੋਂ ਦਾ ਬੜਾ ਹੀ ਖਤਰਨਾਕ ਸੀਨ ਲੱਗਦਾ। ਇੱਧਰ ਦੇਖੋ ਪਹਾੜ ਵੀ, ਵਾਹਿਗੁਰੂ ਦਾ ਨਾਮ ਲੈਂਦੇ ਜਾਈਏ, ਚਲਦੇ ਜਾਈਏ। ਇਸ 'ਤੇ ਬੈਠ ਕੇ ਥੋੜ੍ਹਾ ਡਰ ਤਾਂ ਲੱਗਦਾ ਵੀ ਕਿ ਸਾਈਡ ਕਿਨਾਰੇ 'ਤੇ ਨਾ ਲੰਘ ਜੇ, ਬਟ ਮਜਬੂਰੀ ਮੇਰੀ ਵੀ ਸੀ, ਆਉਣਾ ਪਿਆ, ਕਿਉਂਕਿ ਦੋ ਵਾਰ ਪਿਛਲੀ ਵਾਰ ਆਇਆ, ਦੋਨੇ ਵਾਰ ਤਾਂ ਮੈਂ ਚਲਾ ਗਿਆ ਸੀਗਾ, ਪੈਦਲ ਗਿਆ ਸੀਗਾ। ਇਸ ਵਾਰ ਮੇਰੀਆਂ ਲੱਤਾਂ ਨਹੀਂ, ਲੱਤਾਂ ਬਿਲਕੁਲ ਸਹੀ ਰਹੀਆਂ ਨੇ, ਪੈਰ ਵੀ, ਤੇ ਮੇਰੇ ਹਾਰਟ 'ਚ ਪ੍ਰੋਬਲਮ ਲੱਗ ਰਹੀ ਸੀ ਵੀ ਹਾਰਟ ਬੀਟ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀਗੀ। ਲੋ ਬਈ ਜਾ ਰਹੇ ਹਾਂ, ਤੇ ਪਿੱਛੇ ਦਾ ਮਾਹੌਲ ਦੇਖੋ, ਧੁੱਪ ਚੜ੍ਹੀ ਪਈ ਹੈ ਬਟ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ। ਭਾਈ ਜੀ ਗਲੇਸ਼ੀਅਰ ਦੇ ਕੋਲ ਪਹੁੰਚ ਗਏ ਤੇ ਇੱਥੇ ਆ ਕੇ ਹੋਰ ਵੀ ਜ਼ਿਆਦਾ ਠੰਡ ਲੱਗ ਰਹੀ ਹੈ ਵੀ ਹੱਥ ਪੂਰੇ ਸੁੰਨ ਹੋ ਰਹੇ ਨੇ ਇੱਥੇ ਆ ਕੇ। ਇੱਥੇ ਛੇ ਡਿਗਰੀ ਟੈਂਪਰੇਚਰ ਹੋ ਗਿਆ ਤੇ ਉੱਪਰ hemkunt sahib ਜਾ ਕੇ ਥੋੜ੍ਹਾ ਜਿਹਾ ਹੋਰ ਘੱਟ ਹੋਏਗਾ। ਤੇ ਦੇਖੋ ਇਹ ਗਲੇਸ਼ੀਅਰ ਹੁਣ ਤਾਂ ਪਿਘਲ ਗਿਆ, ਤੇ ਜਦੋਂ ਜੂਨ ਦੇ ਸਟਾਰਟਿੰਗ ਦੇ ਵਿੱਚ ਇੱਥੇ ਤੱਕ ਹੀ ਘੋੜੇ ਜਾਂਦੇ ਸੀ, ਇਸ ਤੋਂ ਅੱਗੇ ਘੋੜੇ ਨਹੀਂ ਜਾਂਦੇ ਸੀਗੇ ਕਿਉਂਕਿ ਰਸਤਾ ਬਹੁਤ ਜ਼ਿਆਦਾ ਖਰਾਬ ਸੀਗਾ।
ਇੱਥੇ ਬਰਫ਼ ਤੇ ਪੈਰ ਨਾ ਸਲਿੱਪ ਬਹੁਤ ਹੁੰਦਾ ਹੈ। ਅਸੀਂ ਪਿਛਲੀ ਵਾਰ ਆਏ ਨਾ ਵੀ, ਇੱਕ ਦੋ ਵਾਰ ਤਾਂ ਮੈਂ ਵੀ ਡਿੱਗਿਆ ਸੀਗਾ। ਦੇਖੋ, ਇੱਥੇ ਆ ਕੇ ਵੀ ਇਹ ਜਾ ਰਿਹਾ ਪਾਣੀ ਸਾਰਾ। ਇਹ ਨੈਚੁਰਲ ਪਾਣੀ ਹੁੰਦਾ, ਬਹੁਤ ਵਧੀਆ ਪਾਣੀ ਹੁੰਦਾ ਇਹ। ਇਸ ਟਾਈਮ ਗਲੇਸ਼ੀਅਰ ਦੇ ਕੋਲੋਂ ਜਾ ਰਿਹਾ, ਬਟ ਨਾ ਬਹੁਤ ਜ਼ਿਆਦਾ ਠੰਡ ਲੱਗ ਰਹੀ ਤੇ ਮੇਰੇ ਪਿੱਛੇ ਗਲੇਸ਼ੀਅਰ ਦੇਖੋ ਇਸ ਸਾਈਡ। ਇੱਥੋਂ ਇੰਨੀ ਜ਼ਿਆਦਾ ਠੰਡੀ ਹਵਾ ਆ ਰਹੀ ਹੈ ਬਈ, ਹੱਥ ਸੁੰਨ ਹੋ ਜਾ ਰਹੇ ਨੇ। ਓਹੋ, ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ ਟੈਂਪਰੇਚਰ ਘਟੀ ਜਾ ਰਿਹਾ। ਠੰਡੀ ਠੰਡੀ ਹਵਾ ਆ ਰਹੀ ਹੈ ਬਾਈ। ਗਲੇਸ਼ੀਅਰ ਦੇ ਕੋਲੋਂ ਜਾ ਰਹੇ ਹਾਂ, ਬਹੁਤ ਜ਼ਿਆਦਾ ਇੱਥੇ ਠੰਡ ਲੱਗ ਰਹੀ ਹੈ। ਦੇਖੋ ਗਲੇਸ਼ੀਅਰ, ਉਹ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਠੰਡੀ ਹਵਾ ਇੱਥੋਂ ਆ ਰਹੀ ਹੈ। ਗਲੇਸ਼ੀਅਰ ਦੇ ਜਦੋਂ ਨਾਲੋਂ ਲੰਘਣੇ ਆ, ਥੋੜ੍ਹਾ ਬਹੁਤ ਅੱਗੇ ਜਦੋਂ ਜਾਂਦੇ, ਥੋੜ੍ਹਾ ਬਹੁਤਾ ਸੈੱਟ ਰਹਿੰਦਾ ਉਦੋਂ। ਤੇ ਇੱਧਰ ਦਾ ਵਿਊ ਦੇਖੋ ਬਈ, ਬਹੁਤ ਜ਼ਿਆਦਾ ਔਖੀ ਚੜ੍ਹਾਈ ਹੈ। ਮੈਂ ਪਤਾ ਨਹੀਂ ਦੋ ਵਾਰ ਪਹਿਲਾਂ ਕਿਵੇਂ ਪਾਰ ਕਰ ਗਿਆ, ਇਸ ਵਾਰ ਵੀ ਜਮਾਂ ਹੀ ਵੀ ਰਹਿ ਗਿਆ ਰਸਤੇ 'ਤੇ। ਤੇ ਇਹ ਨੀਚੇ ਤੋਂ ਦੇਖੋ, ਸੰਗਤ ਦੇਖੋ, ਇੱਥੋਂ ਵੀ ਸ਼ੋਰਟਕੱਟ ਲੈ ਰਹੀ, ਕਿਉਂਕਿ ਕਾਫੀ ਘੁੰਮ ਕੇ ਆਉਣਾ ਪੈਣਾ ਸੀਗਾ। ਇਹ ਦੇਖੋ ਵੀ, ਕਿਉਂਕਿ ਇੱਥੇ ਰਸਤਾ ਖਤਰਨਾਕ ਵੀ ਹੈਗਾ, ਪਰ ਇਹ ਕਿ ਵੀ ਆਪਣਾ ਆਰਾਮ ਨਾਲ ਤਰੀਕੇ ਨਾਲ ਸ਼ੋਰਟਕੱਟ ਲੈਣਾ ਵੀ ਹੈ ਤਾਂ, ਕਿਉਂਕਿ ਸ਼ੋਰਟਕੱਟ ਨਾਲ ਕਾਫੀ ਰਸਤਾ ਵੈਸੇ ਬਚ ਜਾਂਦਾ ਹੈ। ਹੁਣ ਇਹ ਜਿਵੇਂ ਪੱਥਰ ਪੱਥਰ ਨੇ, ਆਹ ਪੱਥਰ ਦਾ ਬੜਾ ਸਹਾਰਾ ਹੋ ਜਾਂਦਾ ਹੈ ਤੇ ਸ਼ੋਰਟਕੱਟ ਚਲੋ ਲੈ ਲਿਆ ਤਾਂ ਠੀਕ ਰਹਿੰਦਾ। ਇੱਥੇ ਪਹੁੰਚ ਗਏ ਪੌੜੀਆਂ ਵਾਲੇ ਰਸਤੇ ਦੇ ਕੋਲ ਤੇ ਇੱਥੋਂ ਕੀਰਤਨ ਦੀ ਆਵਾਜ਼ ਆ ਰਹੀ ਹੈ ਜੀ। ਤੇ ਮੈਂ ਸੁਣਿਆ ਸੀ ਕਿ ਸਾਢੇ ਨੌ ਵਜੇ ਅਰਦਾਸ ਹੁੰਦੀ ਹੈ, ਤੇ ਬਾਈ ਇਹ ਖੱਚਰ ਵਾਲਾ ਜਿਹੜਾ ਹੈਗਾ, ਇਹ ਕਹਿੰਦਾ ਕਿ ਵੀ ਦਸ ਕੁ ਵਜੇ ਨਾਲ ਅਰਦਾਸ ਹੁੰਦੀ, ਦਸ ਸਵਾ ਦਸ ਵਜੇ। ਉਸ ਤੋਂ ਬਾਅਦ ਸਾਢੇ ਕੁ ਬਾਰਾਂ ਵਜੇ ਅਰਦਾਸ ਹੁੰਦੀ ਹੈ। ਸਾਢੇ ਬਾਰਾਂ ਵਜੇ ਤਾਂ ਪਤਾ ਅਰਦਾਸ ਹੁੰਦੀ ਹੈ। ਤੇ ਦੇਖੋ ਜੀ, ਪਿਛਲੀ ਵਾਰ ਜਦੋਂ ਅਸੀਂ ਇੱਥੇ ਆਏ ਸੀਗੇ ਤਾਂ ਸਾਰੇ ਪਾਸੇ ਬਰਫ਼ ਹੀ ਬਰਫ਼ ਸੀਗੀ। ਉਹ ਸਾਹਮਣੇ ਦ੍ਰਿਸ਼ ਦੇਖੋ ਕਿੰਨਾ ਵਧੀਆ ਆ ਰਿਹਾ, ਝਰਨਾ ਚੱਲ ਰਿਹਾ ਵੀ। ਤੇ ਨਿਸ਼ਾਨ ਸਾਹਿਬ ਇੱਥੋਂ ਬਿਲਕੁਲ ਸਾਫ਼ ਦਿਖ ਰਿਹਾ। ਤੇ ਪੌੜੀਆਂ ਵਾਲਾ ਰਸਤਾ ਤਕਰੀਬਨ ਮੇਰੇ ਹਿਸਾਬ ਨਾਲ ਅਸੀਂ ਪਿਛਲੀ ਵਾਰ ਕਾਊਂਟ ਵੀ ਕੀਤੀਆਂ ਸੀਗੀਆਂ, ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ ਪੌੜੀ ਹੈਗੀ ਹੈ। ਹਾਂ, ਇੰਨੀ ਤਾਂ ਪੌੜੀ ਹੈਗੀ ਹੈ। ਤੇ ਜਿਹੜਾ ਦੂਸਰਾ ਰਸਤਾ ਹੈ ਜਿੱਥੋਂ ਖੱਚਰ ਵਗੈਰਾ ਲੈ ਕੇ ਜਾਂਦੇ ਨੇ, ਆਲਮੋਸਟ ਓਨਾ ਹੀ ਪੈ ਜਾਂਦਾ ਹੈ। ਤੇ ਵੀ ਪ੍ਰਕਿਰਤਿਕ ਦੇਖੋ ਵੀ, ਕੁਦਰਤ ਦੇਖੋ ਵੀ, ਆਵਾਜ਼ ਸੁਣੋ, ਮਹਿਸੂਸ ਕਰੋ, ਝਰਨੇ ਦੀ ਆਵਾਜ਼ ਦੀ ਸੁਣੋ। ਹਾਂ, ਆਵਾਜ਼ ਸੁਣੋ ਝਰਨੇ ਦੀ।
ਜਦੋਂ ਪਾਣੀ ਪੱਥਰਾਂ ਨਾਲ ਟਕਰਾਉਂਦਾ ਨਾ ਤਾਂ ਹੋਰ ਆਵਾਜ਼ ਤੇਜ਼ ਹੁੰਦੀ, ਛੱਲਾਂ ਤੇਜ਼ ਹੁੰਦੀਆਂ ਨੇ। ਤੇ ਉਹ ਸਾਹਮਣੇ ਉੱਥੋਂ ਪਾਣੀ ਆ ਰਿਹਾ ਹੈ ਉੱਪਰੋਂ। ਤੇ ਅੱਜ ਜਿਵੇਂ ਮੌਸਮ ਸਹੀ ਲੱਗ ਰਿਹਾ, ਧੁੱਪ ਚੜ੍ਹੀ ਹੈ, ਤਾਂ ਕੋ- ਕੋਸ਼ਿਸ਼ ਕਰਾਂਗੇ ਕਿ ਸੱਤੇ ਨਿਸ਼ਾਨ ਸਾਹਿਬ ਅੱਜ ਦੇਖ ਸਕੀਏ, ਕਿਉਂਕਿ ਦੋ ਵਾਰ ਪਹਿਲਾਂ ਆਇਆ ਨਾ, ਮੌਸਮ ਸਹੀ ਨਹੀਂ ਸੀ, ਮੌਸਮ ਸਹੀ ਨਹੀਂ ਸੀ, ਤਾਂ ਕਰਕੇ ਨਿਸ਼ਾਨ ਸਾਹਿਬ ਦੇਖ ਨਹੀਂ ਸਕੇ ਸੱਤੇ। ਤੇ ਸੱਤ ਨਿਸ਼ਾਨ ਸਾਹਿਬ ਦੇਖਣ ਦੀ ਅੱਜ ਕੋਸ਼ਿਸ਼ ਕਰਾਂਗੇ। ਸਿੱਧੀ ਧੁੱਪ ਪੈ ਰਹੀ ਵੀ। ਤੇ ਪੌੜੀਆਂ ਵਾਲਾ ਰਸਤਾ ਆ ਗਿਆ ਇੱਥੇ ਨੇੜੇ ਵੀ। ਇੱਥੇ ਸਾਰੇ ਖੱਚਰ ਜਾਮ ਲਾ ਕੇ ਖੜ ਗਏ, ਸਾਰੇ ਦੇ ਸਾਰੇ ਖੱਚਰ ਇੱਥੇ ਜਾਮ ਲਾ ਕੇ ਖੜ ਗਏ ਵੀ, ਵਿੱਚ ਵਿੱਚ ਟਕਰਾਉਂਦੇ ਜਾ ਰਹੇ ਨੇ।
अरे नहीं हो रही बस की तो छोड़ दे।
ਮੇਰੀ ਬਾਈ। ਤੇ ਪਿਛਲੀ ਵਾਰ ਜਦੋਂ ਅਸੀਂ ਇੱਥੋਂ ਦੇਖ ਇੱਥੋਂ ਗਏ ਸੀ ਨਾ, ਤਾਂ ਸਾਰੇ ਪਾਸੇ ਹੀ ਬਰਫ਼ ਬਰਫ਼ ਸੀਗੀ। ਪਿੱਛੇ ਧੁੱਪ ਚੜ੍ਹ ਗਈ ਹੈ ਤੇ ਵੀ ਬਹੁਤ ਵਧੀਆ ਮੌਸਮ ਹੋ ਗਿਆ ਤੇ ਥੋੜ੍ਹਾ ਬਹੁਤਾ ਹੁਣ ਠੰਡ ਘਟੀ ਹੈ। ਪਹਿਲਾਂ ਵੀ ਹੱਥ ਸੁੰਨ ਜਮ੍ਹਾਂ ਹੋ ਗਏ ਸੀਗੇ। ਤੇ ਇਸ ਸਾਈਡ ਹੈਲੀਪੈਡ ਬਣ ਰਿਹਾ ਵੀ ਦੇਖੋ। ਤੇ ਅੱਗੇ ਤੋਂ ਗੋਬਿੰਦ ਧਾਮ ਤੋਂ ਮੇਬੀ ਹੇਮ hemkunt sahib ਦੇ ਪੌੜੀਆਂ ਵਾਲੇ ਰਸਤੇ ਤੱਕ ਹੈਲੀਕਾਪਟਰ ਆਇਆ ਕਰੇਗਾ। ਦੇਖੋ, ਹੈਲੀਪੈਡ ਬਣ ਰਿਹਾ ਬਾਈ, ਇਹ ਹੈਲੀਪੈਡ ਬਣ ਰਿਹਾ ਨਾ, ਇਹ ਹੈਲੀਪੈਡ ਬਣ ਰਿਹਾ ਤੇ ਇਹ ਆਉਣ ਵਾਲੇ ਇੱਕ ਦੋ ਸਾਲਾਂ 'ਚ ਇੱਥੇ ਹੈਲੀਪੈਡ ਬਣ ਜਾਏਗਾ ਤੇ ਹੈਲੀਕਾਪਟਰ ਉੱਪਰ ਤੱਕ ਆਇਆ ਕਰੇਗਾ। ਤੇ ਦ੍ਰਿਸ਼ ਦੇਖੋ ਵੀ, ਧੁੱਪ ਚੜ੍ਹੀ ਹੈ ਨਾ ਤਾਂ ਬਹੁਤ ਵਧੀਆ ਲੱਗ ਰਿਹਾ, ਪਹਾੜ ਚਮਕ ਰਹੇ ਨੇ ਸਾਰੇ। ਬਟ ਜਿਹੜੇ ਉਹ ਥੱਲੇ ਵਾਲੇ ਪਹਾੜ ਨੇ ਨਾ ਸਾਹਮਣੇ, ਉਹ ਸਾਰੇ ਬੱਦਲਾਂ 'ਚ ਹੀ ਢਕੇ ਹੋਏ ਨੇ। ਵਾਹ, ਚਲਦੇ ਹਾਂ ਹੌਲੀ ਹੌਲੀ ਜੀ, ਵਾਹਿਗੁਰੂ ਵਾਹਿਗੁਰੂ ਕਰਦੇ ਜਾਈਏ। ਬਾਕੀ ਚੜ੍ਹਾਈ ਤਾਂ ਤੁਸੀਂ ਸਾਰੀ ਦੇਖੀ ਕਿ ਵੀ ਖੜਵੀਂ ਚੜ੍ਹਾਈ ਸੀ, ਇਹ ਮੈਨੂੰ ਥੋੜ੍ਹੀ ਬਹੁਤ ਸਮਤਲ ਜਿਹੀ ਲੱਗੀ ਹੈ। ਜਿਹੜੀ ਪਿੱਛੇ ਵਾਲੀ ਸਾਰੀ ਚੜ੍ਹਾਈ ਸਾਰੀ ਦੀ ਸਾਰੀ ਬਹੁਤ ਔਖੀ ਚੜ੍ਹਾਈ ਹੈ। ਇੱਥੋਂ ਤਾਂ ਥੱਲੇ ਦਿਖ ਹੀ ਨਹੀਂ ਰਿਹਾ ਹੈਗਾ ਕੁਛ, ਕਿਨਾਰੇ 'ਤੇ ਚੱਲਦਾ ਬਿਲਕੁਲ ਬਾਈ, ਡਰ ਲੱਗਦਾ ਮੈਨੂੰ। ਤੇ ਇੱਥੋਂ ਦੇਖੋ, ਜੇ ਵੀ ਇੱਥੇ ਤੱਕ ਹੈਲੀਕਾਪਟਰ ਆਇਆ ਕਰੇਗਾ ਤਾਂ ਇੱਥੋਂ ਥੋੜ੍ਹਾ ਜਿਹਾ ਤੁਰਨਾ ਹੋਏਗਾ ਵੀ ਅੱਧਾ ਪੌਣੇ ਘੰਟੇ ਦਾ ਰਸਤਾ ਹੋਇਆ ਕਰੇਗਾ। ਉਵੇਂ ਹੀ ਹੈ ਜਿਵੇਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਹੈਲੀਕਾਪਟਰ ਆਉਂਦਾ, ਤਾਂ ਗੋਬਿੰਦ ਧਾਮ ਜਿਹੜਾ ਕਾਂਜੀ ਵਾਲਾ ਹੈਲੀਪੈਡ ਹੈ, ਤਾਂ ਉੱਥੋਂ ਵੀ ਅੱਧੇ ਪੌਣੇ ਘੰਟੇ ਦਾ ਅੱਗੇ ਰਸਤਾ ਹੁੰਦਾ ਤੁਰ ਕੇ, ਚਾਰ ਪੰਜ ਸੌ ਮੀਟਰ, ਤੇ ਇੱਥੋਂ ਵੀ ਚਾਰ ਪੰਜ ਸੌ ਮੀਟਰ ਹੀ ਹੋਵੇਗਾ।
ਹਜ਼ਾਰ ਬਾਰਾਂ ਸੌ 'ਚ ਤਾਂ ਪੌੜੀ ਹੈ, ਤਾਂ ਫਿਰ ਇੱਧਰੋਂ ਜਿਹੜਾ ਦੂਸਰਾ ਰਸਤਾ ਹੈ ਇਹ ਵਾਲਾ ਟਰੈਕ ਵਾਲਾ, ਤਾਂ ਇਹ ਫਿਰ ਵੀ ਪੰਜ ਸੌ ਸੱਤ ਸੌ ਪੰਜ ਛੇ ਸੌ ਮੀਟਰ ਹੋਏਗਾ। ਉਹ ਇਹ ਵੀ ਕਿਵੇਂ ਘੋੜਿਆਂ ਨੂੰ ਉੱਪਰੋਂ ਭਜਾਈ ਲੈ ਕੇ ਜਾਂਦਾ ਪਿਆ, ਫਿਰ ਇਹਨਾਂ ਦਾ ਰੋਜ਼ ਇਹ ਕੰਮ ਹੈ, ਤਾਂ ਕਰਕੇ ਵੀ ਇੱਧਰ ਚੱਲ ਰਿਹਾ ਕੰਮ ਮੁਰੰਮਤ ਦਾ। ਇਹ ਰੋਡ ਮੇਰੇ ਖਿਆਲ ਦੁਬਾਰਾ ਬਣਿਆ ਸ਼ਾਇਦ। ਹਾਂ ਬਾਈ, ਇਹ ਰੋਡ ਦੁਬਾਰਾ ਬਣਿਆ ਨਾ, ਪਿਛਲੇ ਸਾਲ ਨਹੀਂ ਆਇਆ, ਪਿਛਲੇ ਸਾਲ, ਇਸ ਸਾਲ ਬਣਿਆ ਨਾ।
पिछले साल लास्ट में बनाया।
ਅੱਛਾ, ਜਿਹੜਾ ਇਹ ਰੋਡ ਹੈ ਪਿਛਲੇ ਸਾਲ ਲਾਸਟ ਦੇ ਵਿੱਚ ਨਵਾਂ ਰੋਡ ਬਣਿਆ ਹੈ। ਇੱਧਰ ਨਾਲ ਨਾਲ ਪੌੜੀਆਂ ਵਾਲਾ ਰਸਤਾ ਵੀ ਜਾ ਰਿਹਾ ਤੇ ਇਸ ਦੇ ਦੂਸਰਾ ਟਰੈਕ ਵਾਲਾ ਰਸਤਾ ਵੀ ਹੈ। ਟਰੈਕ ਵਾਲਾ ਰਸਤਾ ਕਾਫੀ ਉੱਪਰੋਂ ਘੁੰਮ ਘੁਮਾ ਕੇ ਹੈ ਤੇ ਕੱਲ੍ਹ ਨਾ ਸਾਰਾ ਦਿਨ ਹੀ ਮੀਂਹ ਪੈਂਦਾ ਰਿਹਾ ਇੱਥੇ, ਤੇ ਅੱਜ ਮੌਸਮ ਸਹੀ ਹੋਇਆ, ਬਟ ਰਸਤਾ ਚਿੱਕੜ ਵਾ ਚਿੱਕੜ ਵਾਲਾ ਕਰਤਾ ਸਾਰਾ। ਬਸ ਪਹੁੰਚ ਗਏ ਉੱਪਰ, ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ ਤੇ ਬਾਣੀ ਦੀ ਆਵਾਜ਼ ਵੀ ਆ ਰਹੀ ਹੈ, ਬਾਣੀ ਸਰਵਣ ਕਰਦੇ ਜਾ ਰਹੇ ਹਾਂ। ਪੌੜੀਆਂ ਦਾ ਰਸਤਾ ਵੀ ਬਹੁਤ ਵਧੀਆ ਬਣਾ ਤਾ, ਕਿਉਂਕਿ ਪਿਛਲੀ ਵਾਰ ਬਹੁਤ ਸਹੀ ਨਹੀਂ ਆਇਆ ਸੀ ਪੌੜੀਆਂ। ਇਹ ਟਰੈਕ ਵਾਲਾ ਲੰਬਾ ਰਸਤਾ ਲੱਗਦਾ ਮੈਨੂੰ ਕਾਫੀ, ਪੌੜੀਆਂ ਤੋਂ ਸਹੀ ਲੱਗਦਾ ਬਿਲਕੁਲ। ਆਉਂਦੀ ਵਾਰ ਵੀ ਆਉਂਦੀ ਵਾਰ ਤਾਂ ਮੈਂ ਪੌੜੀਆਂ ਵਾਲੇ ਰਸਤੇ ਤੋਂ ਹੀ ਆਵਾਂਗਾ। ਟਰੈਕ ਵਾਲਾ ਰਸਤਾ ਤਾਂ ਕਾਫੀ ਲੰਬਾ ਪੈ ਜਾਂਦਾ ਇੱਥੋਂ ਘੁੰਮ ਘੁਮਾ ਕੇ ਵੀ ਪਹਾੜਾਂ ਵਿੱਚ। ਇਹ ਹਿਮਾਲਿਆ ਦੀ ਲੜੀ ਚੱਲ ਰਹੀ, ਜਿਹੜੀ ਪਰਬਤ ਦੀ ਲੜੀ ਹਿਮਾਲਿਆ ਦੀ, ਇਹ ਚੱਲ ਰਹੀ ਹੈ, ਉਹਨਾਂ ਵਿੱਚ ਇਹ ਪਹਾੜ ਆ ਜਾਂਦੇ ਨੇ। ਬਾਈ ਇਹ ਦੇਖੋ, ਇਹ ਬੱਦਲ, ਇਹ ਧੁੰਦ ਹੈ ਬਾਈ। ਇਹ ਦੇਖੋ ਧੁੰਦ ਨੀਚੇ ਤੋਂ ਉੱਪਰ ਤੱਕ ਜਾ ਰਹੀ ਹੈ ਤੇ ਉੱਪਰ ਹੁਣ ਗੁਰਦੁਆਰਾ ਸਾਹਿਬ ਦੇ ਆਸੇ ਪਾਸੇ ਧੁੰਦ ਧੁੰਦ ਹੋ ਜਾਂਦੀ ਹੈ। ਤੇ ਬਾਈ ਕਹਿੰਦੇ ਜਿਹੜਾ ਇਹੋ ਜਿਹਾ ਮੌਸਮ ਹੈ ਉਹ ਜੁਲਾਈ ਤੋਂ ਮਤਲਬ ਕਿ ਪੰਦਰਾਂ ਅਗਸਤ ਤੱਕ ਇਹੋ ਜਿਹਾ ਮੌਸਮ ਰਹਿੰਦਾ ਵੀ ਧੁੰਦ ਹੀ ਧੁੰਦ ਛਾਈ ਹੁੰਦੀ ਸਾਰੇ ਪਾਸੇ ਇੱਥੇ। ਹੁਣ ਧੁੱਪ ਤਾਂ ਚੜ੍ਹੀ ਸੀ ਵੀ ਹੁਣ ਅੱਗੇ ਬੱਦਲ ਆ ਗਏ, ਜਿੱਧਰੋਂ ਧੁੰਦ ਨੀਚੇ ਤੋਂ ਬੱਦਲ ਉੱਪਰ ਜਾ ਰਹੇ ਨੇ ਤੇ ਵੀ ਅੱਗੇ ਸੂਰਜ ਨੂੰ ਢੱਕ ਲਿਆ ਤੇ ਰੋਸ਼ਨੀ ਥੋੜ੍ਹੀ ਜਿਹੀ ਘੱਟ ਗਈ, ਸੂਰਜ ਦਾ ਸੇਕ ਘੱਟ ਗਿਆ ਤੇ ਠੰਡ ਇੱਥੇ ਬਹੁਤ ਜ਼ਿਆਦਾ ਲੱਗਣ ਲੱਗ ਪਈ ਹੈ। ਪੌੜੀਆਂ ਵਾਲਾ ਰਸਤਾ ਵੀ ਠੀਕ ਹੈ, ਹਾਂ ਉੱਥੋਂ ਛੇਤੀ ਪਹੁੰਚਿਆ ਜਾ ਸਕਦਾ। ਤੇ ਲਓ ਵੀ ਇੱਕ ਦੋ ਇੱਕ ਮੋੜ ਹੋਰ ਹੈ, ਇੱਕ ਦੋ ਮੋੜ, ਤੇ ਉਸ ਤੋਂ ਬਾਅਦ ਉੱਪਰ ਪਹੁੰਚ ਜਾਵਾਂਗੇ ਸ਼੍ਰੀ hemkunt sahib. ਇਹ ਦੇਖੋ ਸਾਹਮਣੇ ਤੋਂ ਇਹ ਬੱਦਲ ਜਾ ਰਹੇ ਨੇ ਉੱਪਰ, ਇਹ ਦੇਖੋ ਦਿਖਦੇ ਹੋਣਗੇ ਤੁਹਾਨੂੰ ਇਹ ਧੁੰਦ ਧੁੰਦ ਜੀ, ਅਸੀਂ ਨੀਚੇ ਤੋਂ ਉੱਪਰ ਜਾ ਰਹੇ ਹਾਂ। ਉੱਪਰ ਹੁਣ ਸਾਰੇ ਇਕੱਠੇ ਹੋ ਗਏ, ਪਿੱਛੇ ਦੇਖੋ ਹੁਣ ਉੱਪਰ ਧੁੰਦ ਹੀ ਧੁੰਦ ਹੋ ਜਾਣੀ ਹੈ ਗੁਰਦੁਆਰਾ ਸਾਹਿਬ ਵਿਖੇ। ਜਦੋਂ ਧੁੱਪ ਚੜ੍ਹੀ ਤਾਂ ਮਤਲਬ ਕਿ ਸਾਫ਼ ਦਿਖਾਈ ਦਿੰਦਾ ਸਾਰੇ ਪਾਸੇ ਉੱਪਰ ਗੁਰਦੁਆਰਾ ਸਾਹਿਬ ਦੇ ਆਸੇ ਪਾਸੇ। ਤੇ ਹੁਣ ਜਿਵੇਂ ਧੁੰਦ ਚੜ੍ਹ ਗਈ ਤੇ ਵੀ ਸਾਰੇ ਪਾਸੇ ਧੁੰਦ ਧੁੰਦ ਹੋ ਜਾਣੀ, ਸਰੋਵਰ ਦੇ ਆਸੇ ਪਾਸੇ ਆਲਮੋਸਟ ਉੱਪਰ ਸਾਰੇ ਪਾਸੇ ਧੁੰਦ ਹੋ ਜਾਣੀ ਹੈ।
ਰਸਤਾ ਬਹੁਤ ਔਖਾ ਰਿਹਾ ਇਹ ਛੇ ਕਿਲੋਮੀਟਰ ਚੜ੍ਹਾਈ ਵਾਲਾ। ਇਹ ਛੇ ਕਿਲੋਮੀਟਰ ਨਹੀਂ, ਇਹ ਬਾਈ ਕਹਿੰਦਾ ਛੇ ਮਾਈਲਸ ਹੁੰਦੇ ਨੇ। ਛੇ ਮਾਈਲਸ ਵਿੱਚ ਨੌਂ ਕਿਲੋਮੀਟਰ ਹੁੰਦੇ ਨੇ ਤੇ ਨੌਂ ਕਿਲੋਮੀਟਰ ਦੀ ਚੜ੍ਹਾਈ ਹੈ। ਤੇ ਇਹਦੇ ਮਤਲਬ ਫਿਰ ਵੱਧ ਹੈ, ਜਿਵੇਂ ਉਹ ਪਿੱਛੇ ਨੌਂ ਨੌਂ ਕਿਲੋਮੀਟਰ ਦੀ ਗੋਬਿੰਦ ਘਾਟ ਤੋਂ ਧਾਮ ਦੀ ਚੜ੍ਹਾਈ ਕਹਿੰਦੇ ਆ, ਤਾਂ ਨੌਂ ਮਾਈਲਸ ਹੋਏਗੀ ਫਿਰ ਉਹ ਵੀ, ਤਾਂ ਫਿਰ ਮੇਰੇ ਖਿਆਲ ਤੇਰਾਂ ਕਿਲੋਮੀਟਰ ਦੀ ਤਾਂ ਪੈਦਲ ਚੜ੍ਹਾਈ ਹੈ, ਚਾਰ ਕਿਲੋਮੀਟਰ ਦਾ ਟਰੈਕ ਹੈ, ਤਾਂ ਫਿਰ ਇੰਨੀ ਲੰਬੀ ਤਾਂ ਉਹ ਵੀ ਹੋਏਗੀ। ਕਿਉਂਕਿ ਇਹ ਸਹੀ ਤਰ੍ਹਾਂ ਕਿਸੇ ਨੇ ਨਹੀਂ ਦੱਸਿਆ, ਕੋਈ ਮਾਈਲਸ ਵਿੱਚ ਕਹਿ ਦਿੰਦਾ, ਕੋਈ ਕਿਲੋਮੀਟਰ 'ਚ ਕਹਿ ਦਿੰਦਾ। ਹੁਣ ਨੀਚੋਂ ਆ ਰਹੇ ਨਾ, ਮੌਸਮ ਸਾਫ਼ ਸੀ, ਧੁੰਦ ਹੁਣ ਧੁੰਦ ਧੁੰਦ ਹੋ ਗਈ ਸਾਰੇ ਪਾਸੇ। ਬਸ ਇੱਥੇ ਤੱਕ ਆ ਗਏ ਤੇ ਇਹ ਸਾਰੇ ਖੱਚਰ ਇੱਥੇ ਹੀ ਰੋਕ ਦਿੰਦੇ ਨੇ। ਇਹ ਖੱਚਰ ਵਗੈਰਾ ਇੱਥੇ ਹੀ ਉਤਾਰਦੇ ਨੇ ਤੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਹੈ। ਤੇ ਇਹ ਸੀਗੀ ਨੌਂ ਕਿਲੋਮੀਟਰ ਦੀ ਚੜ੍ਹਾਈ ਤੇ ਅੱਗੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ।